ਕੀ ਤੁਹਾਨੂੰ ਪਤਾ 90% ਮੁੰਡੇ ਤੇ 50% ਕੁੜੀਆਂ ਮਾਸਟਰਬੇਸ਼ਨ ਜਾਂ ਪੋਰਨ ਐਡਿਕਟਡ ਨੇ? ਤੇ ਸ਼ਾਇਦ ਤੁਸੀਂ ਵੀ ਇਸੇ ਚੱਕਰ ਵਿੱਚੋਂ ਲੰਘ ਰਹੇ ਹੋ। ਇੱਕ ਪਲ ਲਈ ਸੋਚੋ, ਕੀ ਤੁਸੀਂ ਸੱਚਮੁੱਚ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਹੌਲੀ-ਹੌਲੀ ਚੁੱਪਚਾਪ ਬਰਬਾਦ ਹੁੰਦੇ ਦੇਖ ਰਹੇ ਹੋ? ਕੀ ਤੁਹਾਨੂੰ ਮਹਿਸੂਸ ਹੁੰਦਾ ਕਿ ਤੁਹਾਡਾ ਦਿਮਾਗ ਹੁਣ ਪਹਿਲਾਂ ਵਾਂਗ ਕੰਮ ਨਹੀਂ ਕਰਦਾ? ਕਿ ਤੁਹਾਡੀ ਐਨਰਜੀ ਅਤੇ ਮੋਟੀਵੇਸ਼ਨ ਖਤਮ ਹੋ ਗਈ ਹੈ? ਤੇ ਸਭ ਤੋਂ ਵੱਡੀ ਗੱਲ, ਕਿ ਤੁਹਾਡੇ ਅੰਦਰੋਂ ਉਹ ਸ਼ੇਰ ਖਤਮ ਹੋ ਗਿਆ ਜਿਹੜਾ ਕਿਸੇ ਵੇਲੇ ਦੁਨੀਆ ਨੂੰ ਜਿੱਤਣ ਲਈ ਤਿਆਰ ਸੀ? ਜੇ ਤੁਸੀਂ ਹਾਂ ਕਹਿ ਰਹੇ ਹੋ ਤਾਂ ਸੁਣੋ, ਇਹ ਸਿਰਫ ਇੱਕ ਆਦਤ ਨਹੀਂ, ਇਹ ਇੱਕ ਜਾਲ ਆ ਜਿਸ ਵਿੱਚ ਤੁਸੀਂ ਬੁਰੀ ਤਰ੍ਹਾਂ ਫਸ ਚੁੱਕੇ ਹੋ। ਇਹ ਤੁਹਾਡੀ ਮੈਂਟਲ ਹੈਲਥ, ਤੁਹਾਡੇ ਰਿਲੇਸ਼ਨਸ਼ਿਪਸ, ਤੁਹਾਡੇ ਫਿਊਚਰ ਨੂੰ ਖਾ ਰਿਹਾ ਇੱਕ ਇੱਕ ਦਿਨ ਕਰਕੇ। ਇਹ ਇੱਕ ਨਸ਼ਾ ਜੋ ਤੁਹਾਡੇ ਅੰਦਰੋਂ ਤੁਹਾਨੂੰ ਖੋਖਲਾ ਕਰ ਰਿਹਾ, ਤੇ ਜੇ ਤੁਸੀਂ ਹੁਣੇ ਇਸ ਨੂੰ ਨਹੀਂ ਰੋਕਿਆ ਤਾਂ ਇਹ ਤੁਹਾਡੀ ਪੂਰੀ ਜ਼ਿੰਦਗੀ ਤੇ ਕਬਜ਼ਾ ਕਰ ਲੂਗਾ। ਪਰ ਮੇਰੀ ਗੱਲ ਸੁਣੋ, ਇਸ ਨੂੰ ਹੁਣੇ ਰੋਕਿਆ ਜਾ ਸਕਦਾ। ਇਸ ਵੀਡੀਓ 'ਚ ਮੈਂ ਤੁਹਾਨੂੰ 5 ਤਰੀਕੇ ਦੱਸਣ ਜਾ ਰਿਹਾ ਜਿਨ੍ਹਾਂ ਨਾਲ ਤੁਸੀਂ ਇਸ ਜਾਲ ਨੂੰ ਤੋੜ ਸਕਦੇ ਹੋ, ਆਪਣੀ ਜ਼ਿੰਦਗੀ ਨੂੰ ਵਾਪਸ ਲੈ ਸਕਦੇ ਹੋ। ਸੋ ਜੇ ਤੁਸੀਂ ਸੱਚਮੁੱਚ ਦੇ ਵਿੱਚ ਬਦਲਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਅੰਤ ਤੱਕ ਬਣੇ ਰਹੋ। ਚਲੋ ਹੁਣ ਅੰਦਰ ਦੀ ਗੱਲ ਕਰਦੇ ਹਾਂ। ਮੈਂ ਜਾਣਦਾ ਕਿ ਜਦੋਂ ਅਸੀਂ ਇਸ ਬਾਰੇ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਲੋਕਾਂ ਨੂੰ ਸ਼ਰਮ ਮਹਿਸੂਸ ਹੁੰਦੀ ਹੈ। ਤੁਸੀਂ ਸੋਚਦੇ ਹੋ ਕਿ ਮੈਂ ਇਕੱਲਾ ਜਿਹੜਾ ਇਸ ਚੱਕਰ ਦੇ ਵਿੱਚ ਫਸਿਆ ਹੋਇਆ, ਪਰ ਯਕੀਨ ਮੰਨੋ ਤੁਸੀਂ ਇਕੱਲੇ ਨਹੀਂ, ਲੱਖਾਂ ਲੋਕ ਤੁਹਾਡੇ ਵਰਗੀ ਹੀ ਲੜਾਈ ਲੜ ਰਹੇ ਨੇ। ਤੇ ਸਭ ਤੋਂ ਵੱਡੀ ਸਮੱਸਿਆ ਪਤਾ ਕੀ ਹੈ? ਇਹ ਸਿਰਫ ਤੁਹਾਡਾ ਸਮਾਂ ਨਹੀਂ ਖਾ ਰਿਹਾ, ਇਹ ਤੁਹਾਨੂੰ ਅੰਦਰੋਂ ਖੋਖਲਾ ਕਰ ਰਿਹਾ। ਸੋਚੋ, ਜਦੋਂ ਤੁਸੀਂ ਇਸ ਆਦਤ ਦੇ ਵਿੱਚ ਪੈ ਜਾਂਦੇ ਹੋ ਤਾਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਕੈਮੀਕਲ ਰਿਲੀਜ਼ ਹੁੰਦਾ ਜਿਸ ਨੂੰ ਅਸੀਂ ਡੋਪਾਮਾਈਨ ਕਹਿੰਦੇ ਹਾਂ। ਇਹ ਇੱਕ ਸ਼ਾਰਟ ਟਰਮ ਕੈਮੀਕਲ ਹੁੰਦਾ, ਬਸ ਕੁਝ ਪਲਾਂ ਲਈ, ਪਰ ਤੁਹਾਡਾ ਦਿਮਾਗ ਇਸ ਚੀਜ਼ ਦਾ ਆਦੀ ਹੋ ਜਾਂਦਾ। ਹੁਣ ਜਦੋਂ ਤੁਸੀਂ ਕੋਈ ਅਸਲੀ ਕੰਮ ਕਰਦੇ ਹੋ, ਜਿਵੇਂ ਕੋਈ ਕਿਤਾਬ ਪੜ੍ਹਨਾ, ਕੋਈ ਕੰਮ ਪੂਰਾ ਕਰਨਾ ਜਾਂ ਦੋਸਤਾਂ ਨਾਲ ਗੱਲ ਕਰਨਾ, ਤਾਂ ਤੁਹਾਡਾ ਦਿਮਾਗ ਉਸੇ ਪੱਧਰ ਦੀ ਖੁਸ਼ੀ ਮਹਿਸੂਸ ਨਹੀਂ ਕਰਦਾ, ਉਹਨੂੰ ਉਹ ਬਹੁਤ ਘੱਟ ਲੱਗਦੀ ਹੈ। ਤੇ ਹੁਣ ਕੀ ਹੁੰਦਾ, ਤੁਹਾਡਾ ਕੋਈ ਵੀ ਅਸਲੀ ਕੰਮ ਕਰਨ ਦਾ ਮਨ ਨਹੀਂ ਕਰਦਾ, ਤੁਹਾਡੀ ਮਿਹਨਤ ਕਰਨ ਦੀ ਸ਼ਕਤੀ ਖਤਮ ਹੋ ਜਾਂਦੀ ਹੈ, ਤੁਸੀਂ ਪ੍ਰੋਕਾਸਟੀਨੇਸ਼ਨ ਕਰਨਾ ਸ਼ੁਰੂ ਕਰ ਦਿੰਦੇ ਹੋ, ਛੋਟੇ-ਛੋਟੇ ਕੰਮ ਵੀ ਪਹਾੜ ਲੱਗਣ ਲੱਗ ਜਾਂਦੇ ਨੇ, ਤੁਹਾਡੀ ਕ੍ਰੀਏਟੀਵਿਟੀ ਖਤਮ ਹੋ ਜਾਂਦੀ ਹੈ, ਤੁਹਾਨੂੰ ਲੋਕਾਂ ਨਾਲ ਗੱਲ ਕਰਨ ਦੇ ਵਿੱਚ ਝਿਜਕ ਮਹਿਸੂਸ ਹੁੰਦੀ ਹੈ ਕਿਉਂਕਿ ਤੁਹਾਡਾ ਦਿਮਾਗ ਅਸਲੀ ਦੁਨੀਆ ਨਾਲੋਂ ਕੱਟ ਆਫ ਹੋ ਜਾਂਦਾ। ਤੇ ਸਭ ਤੋਂ ਵੱਡੀ ਦੁਖਦਾਇਕ ਗੱਲ ਹੈ, ਤੁਸੀਂ ਆਪਣੇ ਆਪ ਨੂੰ ਪਹਿਚਾਨਣਾ ਬੰਦ ਕਰ ਦਿੰਦੇ ਹੋ। ਸ਼ੀਸ਼ੇ ਵਿੱਚ ਦੇਖ ਕੇ ਤੁਹਾਨੂੰ ਲੱਗਦਾ ਕਿ ਇਹ ਉਹ ਬੰਦਾ ਨਹੀਂ ਜਿਸ ਨੂੰ ਮੈਂ ਜਾਣਦਾ। ਇੱਕ ਬਹੁਤ ਵੱਡੀ ਸਮੱਸਿਆ ਹੈ ਤੇ ਇਸ ਨੂੰ ਪਛਾਣਨਾ ਬਹੁਤ ਜ਼ਰੂਰੀ ਹੈ। ਇਹਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਤੇ ਇਸ ਸਮੱਸਿਆ ਨੂੰ ਮੈਂ ਬਹੁਤ ਕਰੀਬ ਤੋਂ ਦੇਖਿਆ। ਮੇਰਾ ਇੱਕ ਬਹੁਤ ਖਾਸ ਦੋਸਤ ਸੀ ਜ਼ਿੰਦਗੀ ਦੇ ਵਿੱਚ, ਮੈਂ ਤੁਹਾਨੂੰ ਉਸ ਦੀ ਕਹਾਣੀ ਦੱਸਦਾ। ਉਸ ਦਾ ਨਾਮ ਅਮਨ ਆ। ਕੁਝ ਸਾਲ ਪਹਿਲਾਂ ਉਹ ਵੀ ਇਸੇ ਚੱਕਰ ਦੇ ਵਿੱਚ ਫਸਿਆ ਹੋਇਆ ਸੀ। ਬਾਹਰੋਂ ਉਹ ਬਿਲਕੁਲ ਠੀਕ ਲੱਗਦਾ ਸੀ, ਹੱਸਦਾ ਸੀ, ਦੋਸਤਾਂ ਨਾਲ ਘੁੰਮਦਾ ਸੀ, ਪਰ ਮੈਨੂੰ ਪਤਾ ਸੀ ਕਿ ਉਹ ਅੰਦਰੋਂ ਕਿੱਥੇ ਆ। ਉਹ ਆਪਣੇ ਸਾਰੇ ਸ਼ੌਂਕ ਛੱਡ ਚੁੱਕਿਆ ਸੀ। ਉਸ ਨੂੰ ਪਹਿਲਾਂ ਫੁੱਟਬਾਲ ਖੇਡਣਾ ਬਹੁਤ ਪਸੰਦ ਸੀ, ਪਰ ਹੁਣ ਉਹ ਘੰਟਿਆਂ ਬੰਦੀ ਆਪਣੇ ਕਮਰੇ ਦੇ ਵਿੱਚ ਹੀ ਇਕੱਲਾ ਬੈਠਾ ਰਹਿੰਦਾ ਸੀ। ਮੈਨੂੰ ਅੱਜ ਵੀ ਯਾਦ ਹੈ ਇੱਕ ਦਿਨ ਦੀ ਗੱਲ, ਅਸੀਂ ਸਾਰੇ ਦੋਸਤ ਇਕੱਠੇ ਬੈਠੇ ਸੀ ਤੇ ਸਾਰੇ ਕੁਝ ਨਵੇਂ ਸਟਾਰਟਅਪ ਬਾਰੇ ਗੱਲ ਕਰ ਰਹੇ ਸੀ, ਪੂਰੇ ਐਕਸਾਈਟਡ ਸੀ।
ਪਰ ਅਮਨ ਬਸ ਬੈਠਾ ਸੀ, ਉਸ ਦਾ ਮਨ ਬਿਲਕੁਲ ਖਾਲੀ ਸੀ। ਉਹ ਸੁਣ ਤਾਂ ਰਿਹਾ ਸੀ, ਪਰ ਮੈਨੂੰ ਪਤਾ ਸੀ ਕਿ ਉਸ ਦੇ ਦਿਮਾਗ ਦੇ ਵਿੱਚ ਕੁਝ ਨਹੀਂ ਚੱਲ ਰਿਹਾ। ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਉਸ ਦੇ ਅੰਦਰ ਦੀ ਉਹ ਐਨਰਜੀ ਕਿਤੇ ਗਾਇਬ ਹੋ ਗਈ ਹੈ। ਉਹ ਕਿਉਂ ਬਾਕੀ ਸਭ ਤੋਂ ਪਿੱਛੇ ਰਹਿ ਰਿਹਾ ਹੈ? ਉਹ ਪਹਿਲਾਂ ਕਿੰਨਾ ਪੈਸ਼ਨੇਟ ਸੀ ਤੇ ਹੁਣ ਉਹ ਕੀ ਬਣ ਗਿਆ ਹੈ? ਇਹ ਉਹ ਪਲ ਸੀ ਜਦੋਂ ਉਸ ਨੂੰ ਸਮਝ ਆਇਆ ਕਿ ਇਹ ਸਿਰਫ ਇੱਕ ਆਦਤ ਨਹੀਂ, ਇਹ ਇੱਕ ਜਾਲ ਹੈ ਜਿਸ ਵਿੱਚ ਉਹ ਫਸ ਚੁੱਕਿਆ ਹੈ ਤੇ ਜੇ ਇਸ ਚੋਂ ਬਾਹਰ ਨਾ ਨਿਕਲਿਆ ਤਾਂ ਉਹ ਆਪਣੀ ਪੂਰੀ ਜ਼ਿੰਦਗੀ ਗਵਾ ਬੈਠੇਗਾ। ਉਸ ਨੂੰ ਮਹਿਸੂਸ ਹੋਇਆ ਕਿ ਉਹ ਸਿਰਫ ਆਪਣੇ ਆਪ ਨੂੰ ਧੋਖਾ ਦੇ ਰਿਹਾ ਸੀ। ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਤੁਸੀਂ ਇਸ ਗੱਲ ਨੂੰ ਮੰਨ ਲੈਂਦੇ ਹੋ ਵੀ ਹਾਂ, ਮੈਂ ਇੱਕ ਸਮੱਸਿਆ ਦੇ ਵਿੱਚ ਹਾਂ, ਤਾਂ ਇਹ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਹੁੰਦਾ ਹੈ। ਇਹ ਕਹਾਣੀ ਮੈਂ ਤੁਹਾਨੂੰ ਇਸ ਲਈ ਸੁਣਾ ਰਿਹਾ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਵੀ ਉਸੇ ਰਾਸਤੇ ਤੇ ਚੱਲੋ। ਮੈਂ ਚਾਹੁੰਦਾ ਕਿ ਤੁਸੀਂ ਸਮਝੋ ਕਿ ਇਸ ਤੋਂ ਬਾਹਰ ਨਿਕਲਿਆ ਜਾ ਸਕਦਾ ਤੇ ਤੁਸੀਂ ਵੀ ਉਹ ਬੰਦਾ ਬਣ ਸਕਦੇ ਹੋ ਜੋ ਤੁਸੀਂ ਅਸਲ ਦੇ ਵਿੱਚ ਬਣਨਾ ਚਾਹੁੰਦੇ ਹੋ। ਤੇ ਹੁਣ ਜਦੋਂ ਅਸੀਂ ਸਮੱਸਿਆ ਨੂੰ ਸਮਝ ਲਿਆ ਤਾਂ ਆਓ ਗੱਲ ਕਰਦੇ ਹਾਂ ਕਿ ਇਸ ਨੂੰ ਰੋਕਣਾ ਕਿਵੇਂ ਹੈ। ਹੁਣ ਕੰਮ ਦੀ ਗੱਲ ਕਰਦੇ ਹਾਂ। ਜੇ ਤੁਸੀਂ ਇੱਥੋਂ ਤੱਕ ਪਹੁੰਚ ਗਏ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਬਦਲਣਾ ਚਾਹੁੰਦੇ ਹੋ, ਤੇ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਕਰ ਸਕਦੇ ਹੋ। ਇਹ ਕੋਈ ਰਾਕੇਟ ਸਾਇੰਸ ਨਹੀਂ ਹੈ, ਬਸ ਕੁਝ ਸਹੀ ਕਦਮ ਚੁੱਕਣੇ ਪੈਂਦੇ ਨੇ। ਇੱਥੇ 5 ਤਰੀਕੇ ਨੇ ਜੋ ਤੁਹਾਡੀ ਮਦਦ ਕਰਨਗੇ। ਸਟੈਪ ਪਹਿਲਾ, ਆਪਣੇ ਟ੍ਰਿਗਰ ਨੂੰ ਟਰੈਕ ਕਰੋ। ਸਭ ਤੋਂ ਪਹਿਲਾਂ ਸਮਝੋ ਕਿ ਤੁਹਾਨੂੰ ਇਸ ਆਦਤ ਵੱਲ ਲੈ ਕੇ ਕੀ ਜਾਂਦਾ ਹੈ। ਆਪਣੇ ਆਪ ਨੂੰ ਪੁੱਛੋ, ਕਦੋਂ ਮੈਨੂੰ ਅਰਜ ਆਉਂਦੀ ਹੈ? ਕੀ ਤੁਸੀਂ ਬੋਰ ਹੋ ਕੇ ਕਰਦੇ ਹੋ? ਕੀ ਇਹ ਰਾਤ ਦਾ ਸਮਾਂ ਹੁੰਦਾ ਜਦੋਂ ਸਾਰੇ ਸੌਂ ਜਾਂਦੇ ਆ, ਜਾਂ ਇਹ ਤਣਾਅ ਕਰਕੇ, ਸਟ੍ਰੈਸ ਕਰਕੇ ਹੁੰਦਾ? ਆਪਣੇ ਦਿਨ ਨੂੰ ਧਿਆਨ ਨਾਲ ਦੇਖੋ ਤੇ ਨੋਟ ਕਰੋ ਕਿਹੜਾ ਸਮਾਂ ਜਾਂ ਹਾਲਾਤ ਵਿੱਚ ਤੁਹਾਨੂੰ ਇਹ ਕਰਨ ਦਾ ਮਨ ਕਰਦਾ ਹੈ। ਜਦੋਂ ਤੁਸੀਂ ਆਪਣੇ ਟ੍ਰਿਗਰ ਨੂੰ ਪਹਿਚਾਣ ਲੈਂਦੇ ਹੋ ਤਾਂ ਤੁਸੀਂ ਉਸ ਨੂੰ ਰੋਕਣ ਲਈ ਤਿਆਰ ਹੋ ਜਾਂਦੇ ਹੋ। ਸਟੈਪ 2, ਬਲੌਕਿੰਗ ਟੂਲਸ ਵਰਤੋ। ਇਹ ਇੱਕ ਸਿੱਧਾ ਜਿਹਾ ਤਰੀਕਾ ਹੈ ਪਰ ਬਹੁਤ ਪਾਵਰਫੁੱਲ ਹੈ। ਜੇ ਤੁਹਾਡੇ ਕੋਲ ਹਰ ਚੀਜ਼ ਆਸਾਨੀ ਨਾਲ ਉਪਲਬਧ ਆ ਤਾਂ ਤੁਸੀਂ ਰੁਕ ਨਹੀਂ ਸਕਦੇ। ਆਪਣੇ ਫੋਨ ਤੇ, ਲੈਪਟਾਪ ਤੇ ਬਲੌਕਿੰਗ ਐਪਸ ਵਰਤੋ, ਜਿਵੇਂ ਬਲੌਕਰ ਐਕਸ ਜਾਂ ਕੋਲਡ ਟਰਕੀ ਵਰਗੇ ਐਪ ਤੁਹਾਡੇ ਡਿਵਾਈਸ ਤੇ ਫਿਲਟਰ ਲਗਾ ਦਿੰਦੇ ਨੇ। ਇਸ ਨਾਲ ਤੁਹਾਨੂੰ ਉਹਨਾਂ ਸਾਈਟਸ ਤੇ ਜਾਣ ਲਈ ਥੋੜ੍ਹੀ ਹੋਰ ਮਿਹਨਤ ਕਰਨੀ ਪਵੇਗੀ ਤੇ ਇਹੀ ਥੋੜ੍ਹੀ ਜਿਹੀ ਮਿਹਨਤ ਹੀ ਤੁਹਾਨੂੰ ਰੋਕ ਸਕਦੀ ਹੈ। ਆਪਣੇ ਆਪ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਕਰ ਲਵੋ। ਸਟੈਪ 3, ਆਦਤ ਨੂੰ ਬਦਲੋ। ਜਦੋਂ ਵੀ ਤੁਹਾਨੂੰ ਟ੍ਰਿਗਰ ਮਹਿਸੂਸ ਹੋਵੇ ਤਾਂ ਉਸ ਨੂੰ ਕਿਸੇ ਚੰਗੀ ਆਦਤ ਨਾਲ ਬਦਲ ਦਿਓ। ਜੇ ਤੁਸੀਂ ਸਕਰੀਨ ਦੇਖਣਾ ਚਾਹੁੰਦੇ ਹੋ ਤਾਂ ਉਸ ਦੀ ਬਜਾਏ ਜਰਨਲਿੰਗ ਸ਼ੁਰੂ ਕਰੋ, ਆਪਣੀ ਫੀਲਿੰਗ ਨੂੰ ਲਿਖੋ, ਜਿੰਮ ਜਾਣਾ ਸ਼ੁਰੂ ਕਰੋ ਜਾਂ ਬਸ ਇੱਕ ਕੋਲਡ ਸ਼ਾਵਰ ਲੈ ਲਓ। ਇਹ ਸਭ ਕੁਝ ਤੁਹਾਡੇ ਦਿਮਾਗ ਨੂੰ ਇੱਕ ਛੋਟੇ ਜਿਹੇ ਝਟਕੇ ਵਾਂਗ ਕੰਮ ਕਰਦਾ ਹੈ। ਜਦੋਂ ਤੁਸੀਂ ਨੈਗੇਟਿਵ ਆਦਤ ਨੂੰ ਪੋਜ਼ਿਟਿਵ ਨਾਲ ਬਦਲਦੇ ਹੋ ਤਾਂ ਤੁਹਾਡਾ ਦਿਮਾਗ ਵੀ ਉਸੇ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਸਟੈਪ 4, ਅਕਾਊਂਟੇਬਿਲਟੀ ਪਾਰਟਨਰ ਬਣਾਓ। ਇਕੱਲੇ ਲੜਨਾ ਬਹੁਤ ਔਖਾ ਹੁੰਦਾ। ਕਿਸੇ ਵੀ ਇੱਕ ਭਰੋਸੇਮੰਦ ਦੋਸਤ ਜਾਂ ਆਪਣੇ ਭਰਾ ਨਾਲ ਗੱਲ ਕਰੋ। ਉਹਨਾਂ ਨੂੰ ਦੱਸੋ ਕਿ ਤੁਸੀਂ ਕੀ ਕਰ ਰਹੇ ਹੋ। ਉਹਨਾਂ ਨੂੰ ਕਹੋ ਕਿ ਮੈਂ ਇਸ ਚੀਜ਼ ਨੂੰ ਛੱਡ ਰਿਹਾ।
ਤੇ ਮੈਨੂੰ ਤੇਰੀ ਮਦਦ ਦੀ ਲੋੜ ਹੈ। ਜਦੋਂ ਤੁਸੀਂ ਕਿਸੇ ਨਾਲ ਇਹ ਗੱਲ ਸਾਂਝੀ ਕਰਦੇ ਹੋ ਤਾਂ ਤੁਹਾਡੀ ਅਕਾਊਂਟੇਬਿਲਟੀ ਵੱਧ ਜਾਂਦੀ ਹੈ। ਤੁਸੀਂ ਆਪਣੇ ਆਪ ਨਾਲੋਂ ਜ਼ਿਆਦਾ ਕਿਸੇ ਹੋਰ ਦੇ ਸਾਹਮਣੇ ਸ਼ਰਮ ਮਹਿਸੂਸ ਕਰਦੇ ਹੋ। ਇਹ ਬਹੁਤ ਵੱਡਾ ਮੋਟੀਵੇਸ਼ਨਲ ਫੈਕਟਰ ਹੈ। ਸਟੈਪ 5, ਨੋ ਫੈਪ ਚੈਲੰਜ ਦੇ ਵਿੱਚ ਸ਼ਾਮਲ ਹੋਵੋ। ਆਪਣੇ ਆਪ ਨੂੰ ਇੱਕ ਚੁਣੌਤੀ ਦਿਓ। ਸਭ ਤੋਂ ਪਹਿਲਾਂ 30 ਦਿਨਾਂ ਦਾ ਚੈਲੰਜ ਲਓ। ਹਰ ਰੋਜ਼ ਆਪਣੇ ਆਪ ਨੂੰ ਯਾਦ ਕਰਾਓ ਕਿ ਤੁਸੀਂ ਇਹ ਕਰ ਰਹੇ ਹੋ। ਛੋਟੇ-ਛੋਟੇ ਟੀਚੇ ਬਣਾਓ ਤੇ ਜਦੋਂ ਤੁਸੀਂ ਉਹਨਾਂ ਨੂੰ ਪੂਰਾ ਕਰਦੇ ਹੋ ਤਾਂ ਆਪਣੇ ਆਪ ਨੂੰ ਇੱਕ ਛੋਟਾ ਜਿਹਾ ਰਿਵਾਰਡ ਦਿਓ। ਜਿਵੇਂ ਮੇਰਾ ਦੋਸਤ ਇੱਕ ਹਫ਼ਤੇ ਕਾਮਯਾਬ ਰਿਹਾ ਤਾਂ ਉਸਨੇ ਆਪਣੀ ਪਸੰਦੀਦਾ ਚੀਜ਼ ਖਰੀਦੀ। ਇਹ ਇੱਕ ਗੇਮ ਵਾਂਗ ਆ, ਜੇ ਤੁਸੀਂ ਇਸ ਨੂੰ ਜਿੱਤ ਸਕਦੇ ਹੋ ਤਾਂ 30 ਦਿਨ, ਫਿਰ 60 ਦਿਨ, ਫਿਰ 90 ਦਿਨ, ਤਾਂ ਤੁਸੀਂ ਦੇਖੋਗੇ ਕਿ ਇਹ ਤੁਹਾਡੀ ਜ਼ਿੰਦਗੀ ਕਿੱਦਾਂ ਬਦਲ ਰਹੀ ਹੈ। ਇਹ ਪੰਜ ਤਰੀਕੇ ਨੇ, ਇਹਨਾਂ ਨੂੰ ਸ਼ੁਰੂ ਕਰਨਾ ਔਖਾ ਹੋ ਸਕਦਾ, ਪਰ ਇਹ ਨਾਮੁਮਕਿਨ ਨਹੀਂ ਆ। ਯਾਦ ਰੱਖੋ, ਤੁਸੀਂ ਇਹ ਕਰ ਸਕਦੇ ਹੋ। ਹੁਣ ਫਾਇਦਾ ਕੀ ਹੈ? ਤੁਸੀਂ ਕਿੰਨਾ ਬਦਲ ਸਕਦੇ ਹੋ। ਹੁਣ ਵੀਡੀਓ ਖਤਮ ਹੋਣ ਵਾਲੀ ਹੈ ਤੇ ਮੈਂ ਚਾਹੁੰਦਾ ਵੀ ਤੁਸੀਂ ਇਸ ਗੱਲ ਨੂੰ ਆਪਣੇ ਦਿਲ ਦੇ ਵਿੱਚ ਬਿਠਾ ਲਓ ਜੋ ਮੈਂ ਤੁਹਾਨੂੰ ਦੱਸਿਆ। ਇਹ ਸਿਰਫ ਤਰੀਕਾ ਨਹੀਂ ਹੈ, ਇਹ ਇੱਕ ਨਵੀਂ ਜ਼ਿੰਦਗੀ ਜਿਉਣ ਦਾ ਰਾਹ। ਸੋਚੋ, ਜੇ ਤੁਸੀਂ ਇਹ ਆਦਤ ਨੂੰ ਛੱਡਦੇ ਹੋ ਤਾਂ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਹੋਊਗੀ? ਉਹ ਧੁੰਦਲਾਪਨ ਦੂਰ ਹੋ ਜਾਊਗਾ, ਤੁਹਾਡੇ ਦਿਮਾਗ ਦੀ ਉਹ ਫੌਗ ਖਤਮ ਹੋ ਜਾਊਗੀ, ਤੁਸੀਂ ਫਿਰ ਤੋਂ ਕ੍ਰੀਏਟਿਵ ਮਹਿਸੂਸ ਕਰੋਗੇ, ਉਹੀ ਪੁਰਾਣੀ ਐਨਰਜੀ ਵਾਪਸ ਆ ਜਾਊਗੀ। ਤੁਸੀਂ ਲੋਕਾਂ ਨਾਲ ਗੱਲ ਕਰਨਾ ਚਾਹੋਗੇ, ਦੋਸਤਾਂ ਨਾਲ ਘੁੰਮਣਾ ਚਾਹੋਗੇ, ਤੁਸੀਂ ਸ਼ੀਸ਼ੇ ਵਿੱਚ ਦੇਖ ਕੇ ਮੁਸਕਰਾਓਗੇ, ਕਿਉਂਕਿ ਤੁਸੀਂ ਫਿਰ ਤੋਂ ਉਸ ਬੰਦੇ ਨੂੰ ਦੇਖੋਗੇ ਜੋ ਤੁਸੀਂ ਸੱਚਮੁੱਚ ਦੇ ਵਿੱਚੋਂ, ਜੋ ਕੌਨਫੀਡੈਂਟ ਆ, ਜੋ ਮੋਟੀਵੇਟ ਆ ਤੇ ਜਿਸ ਕੋਲ ਜ਼ਿੰਦਗੀ ਵਿੱਚ ਕਰਨ ਲਈ ਬਹੁਤ ਕੁਝ ਆ। ਤੇ ਹੁਣ ਤੁਸੀਂ ਕੀ ਕਰੋਗੇ? ਕੀ ਤੁਸੀਂ ਇਸ ਵੀਡੀਓ ਨੂੰ ਬੰਦ ਕਰਕੇ ਉਹ ਪੁਰਾਣੀ ਜ਼ਿੰਦਗੀ ਵਿੱਚ ਵਾਪਸ ਚਲੇ ਜਾਓਗੇ, ਜਾਂ ਅੱਜ ਤੋਂ ਹੀ ਇੱਕ ਕਦਮ ਚੁੱਕੋਗੇ, ਇੱਕ ਛੋਟਾ ਜਿਹਾ ਕਦਮ? ਅੱਜ ਰਾਤ ਆਪਣੇ ਫੋਨ ਨੂੰ ਕਿਸੇ ਦੂਜੇ ਕਮਰੇ ਵਿੱਚ ਰੱਖ ਦਿਓ। ਕੱਲ੍ਹ ਸਵੇਰੇ 10 ਮਿੰਟ ਲਈ ਜਰਨਲਿੰਗ ਸ਼ੁਰੂ ਕਰੋ। ਸਿਰਫ ਇੱਕ ਚੀਜ਼ ਕਰੋ, ਪਰ ਜ਼ਰੂਰ ਕਰੋ। ਯਾਦ ਰੱਖੋ, ਇਹ ਲੜਾਈ ਸਿਰਫ ਤੁਹਾਡੇ ਦਿਮਾਗ ਨਾਲ ਆ, ਕਿਸੇ ਹੋਰ ਨਾਲ ਨਹੀਂ, ਤੇ ਤੁਹਾਡੇ ਕੋਲ ਇਸ ਨੂੰ ਜਿੱਤਣ ਦੀ ਪੂਰੀ ਤਾਕਤ ਆ। ਤੁਸੀਂ ਇਹ ਕਰ ਸਕਦੇ ਹੋ, ਮੈਨੂੰ ਪਤਾ ਤੁਸੀਂ ਕਰ ਸਕਦੇ ਹੋ। ਸੋ ਜੇ ਤਿਆਰ ਹੋ ਤਾਂ ਕਮੈਂਟ ਦੇ ਵਿੱਚ "I am ready" ਲਿਖੋ। ਮੈਂ ਤੁਹਾਡੇ ਹਰ ਕਮੈਂਟ ਨੂੰ ਪੜ੍ਹਾਂਗਾ ਤੇ ਜੇ ਇਹ ਵੀਡੀਓ ਤੁਹਾਡੇ ਕਿਸੇ ਦੋਸਤ ਲਈ ਮਦਦਗਾਰ ਹੋ ਸਕਦੀ ਹੈ ਤਾਂ ਉਸ ਨਾਲ ਜ਼ਰੂਰ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਆਪਣਾ ਧਿਆਨ ਰੱਖੋ।